ਉਹ ਸਦਰ, ਉਹ ਲਾਈਨ ਵੀ ਸਾਹਮਣੇ ਆ ਗਈ ਜਿਹਦੇ 'ਚ ਬਾਬਾ ਦੀਪ ਸਿੰਘ ਜੀ ਖਲੋਤੇ ਸੀ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਆਪਾਂ ਪਿੰਡ ਮਹਿਸਮਪੁਰ ਤੋਂ ਹੋਲੇ ਮਹੱਲੇ ਦੀ ਸੰਗਤ ਦੇ ਵਾਸਤੇ, ਅਨੰਦਪੁਰ ਸਾਹਿਬ ਵਾਸਤੇ, ਸੰਗਤ ਜਾਣ ਵਾਸਤੇ ਜੋ ਲੰਗਰ ਆ ਹਰ ਸਾਲ ਲਗਾਉਂਦੇ ਆ। 2001 ਤੋਂ ਚਾਲੂ ਕੀਤਾ ਸੀ, ਅੱਜ 25 ਸੰਨ ਜਾ ਰਹੀ ਆ। 25 ਸਾਲ ਆਪਾਂ ਨੂੰ ਇਸ ਬਿਆਸ ਵਾਲੇ ਧਰਤੀ ਤੇ ਲੰਗਰ ਲਾਉਂਦਿਆਂ ਨੂੰ ਹੋ ਗਏ। ਜੋ ਮੰਨ ਲਓ ਵੀ ਆਪਣੇ ਪਿੰਡ ਦੀ ਨੌਜਵਾਨ ਸੰਗਤ, ਜੋ ਬਜ਼ੁਰਗ, ਮਾਤਾਵਾਂ, ਭੈਣਾਂ, ਜੋ 2 ਮਹੀਨੇ ਤੋਂ ਪਹਿਲੋਂ ਆਪਾਂ ਹਰ ਸੇਵਾਵਾਂ ਪੂਰੀਆਂ ਕਰਦੇ ਰਹੇ, ਜੋ ਬਾਲਣ ਦੀ ਸੇਵਾ, ਜੋ ਦੁੱਧ ਦੀ ਸੇਵਾ, ਜੋ ਵੀ ਰਸਤਾਂ, ਆਟਾ ਭਿਉਣ ਦੀ ਸੇਵਾ, ਜੋ ਵੀ ਹਰ ਇੱਕ ਚੀਜ਼ ਦੀ ਲੰਗਰ ਦੇ ਵਿੱਚ ਲੋੜ ਆ, ਉਹ 2 ਮਹੀਨੇ ਤੋਂ ਪਹਿਲਾਂ ਚਾਲੂ ਕਰਦੇ ਆ। ਜੋ ਬਿਆਸ ਵਾਲੀ ਸੰਗਤ ਦਾ ਵੀ ਬਹੁਤ ਜ਼ਿਆਦਾ ਤੇ ਸਹਿਯੋਗ ਆ, ਜੋ ਇਲਾਕੇ ਦੀ ਸੰਗਤ ਆ, ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਆ ਵੀ ਇਹ ਸੰਗਤ, ਹਰ ਸੰਗਤ ਮੰਨ ਲਾ ਵੀ ਸਹਿਯੋਗ ਬਹੁਤ ਜ਼ਿਆਦਾ ਦਿੰਦੀ, ਜੋ ਰਸਤ ਦਾ, ਪੈਸਿਆਂ ਦਾ, ਜੋ ਬਾਹਰ ਵਾਲੇ ਨੌਜਵਾਨ ਵੀਰ ਵਿਦੇਸ਼ਾਂ ਦੇ ਵਿੱਚ ਗਏ ਆ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ। ਜੋ ਪਿੰਡ ਦੀ ਵੀ ਸਾਧ ਸੰਗਤ ਆ, ਜੋ ਮਾਇਆ ਨਾਲ ਵੀ, ਜੋ ਹਰ ਇੱਕ ਚੀਜ਼ ਦੁੱਧ ਨਾਲ ਵੀ, ਜੋ ਹਰ ਇੱਕ ਚੀਜ਼ ਲੰਗਰ ਦੇ ਵਿੱਚ ਜ਼ਰੂਰੀ ਹੁੰਦੀ ਆ, ਸਾਰੀ ਪਿੰਡ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ ਨੌਜਵਾਨਾਂ ਵੀਰਾਂ ਦਾ। ਜੋ ਵੀ ਕਿਸੇ ਦਾ ਵੀ ਮੰਨ ਲਾ ਵੀ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਵੀ ਆਪਣੇ ਨਾਲ ਨਹੀਂ, ਸਾਰੀ ਸੰਗਤ ਜੋ ਇਲਾਕੇ ਦੀ ਸੰਗਤ ਜੋ ਸਾਰੀ ਆਪਣੀ ਇਸ ਕਮੇਟੀ ਦੇ ਵਿੱਚ ਮੰਨ ਲਓ ਮਹਿਸਮਪੁਰ ਦੀ ਸੰਗਤ ਦੇ ਨਾਲ ਹਰ ਇੱਕ ਦਾ ਸਹਿਯੋਗ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਹਿਸਮਪੁਰ ਤੋਂ ਜੋ ਬਿਆਸ ਵਿੱਚ ਲੰਗਰ ਲਾਉਂਦੇ ਹਾਂ, ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਹੈ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੋਲੇ ਮਹੱਲੇ ਦੇ ਜਾਣ ਵਾਸਤੇ ਸਾਨੂੰ ਇੱਥੇ ਲੰਗਰ ਲਾਉਣ ਦੀ ਜਗ੍ਹਾ ਦਿੱਤੀ ਆ। ਅਸੀਂ ਬਿਆਸ ਦੇ ਬਹੁਤ ਧੰਨਵਾਦੀ ਹਾਂ ਤੇ ਪੂਰੀ ਸਾਧ ਸੰਗਤ ਨੂੰ ਅਸੀਂ ਜੋ ਇਲਾਕੇ ਦੀ ਆ ਉਹਨਾਂ ਨੂੰ ਵਧਾਈ ਦਿੰਦੇ ਹਾਂ। ਤੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਨਸ਼ਿਆਂ ਦੇ ਵਿੱਚ ਗਰਕ ਹੋ ਰਹੇ ਹੋ, ਇੱਧਰ ਆਓ, ਇਸ ਸੇਵਾ ਵਾਲੇ ਬੰਨੇ ਤੁਰੋ, ਮਹਾਰਾਜ ਤੁਹਾਨੂੰ ਆਪੇ ਹੀ ਕੋਈ ਚੰਗੀ ਸੇਧ ਦੇ ਦੇਗਾ। ਸੇਵਾ ਨਾਲ ਜੁੜੋ, ਤੇ ਗੁਰਦੁਆਰੇ ਵਿੱਚ ਜਾ ਕੇ ਸੇਵਾ ਕਰੋ, ਅੰਮ੍ਰਿਤ ਛਕੋ, ਨਸ਼ਿਆਂ ਤੋਂ ਬਚੋ ਜਿੰਨਾ ਬਚ ਸਕਦੇ ਆ। ਸਾਡਾ ਇਹੋ ਸੰਦੇਸ਼ ਆ। ਬਾਕੀ ਮੈਂ ਆਪਣੇ ਜੋ ਸਾਡਾ ਨਗਰ ਹੈ, ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਹਾਂ ਕਿ ਜੋ 25 ਸਾਲ ਨਿਰਵਿਘਨ, ਕੋਈ ਇਹੋ ਸਾਲ ਨਹੀਂ ਜਿੱਦਣ ਅਸੀਂ ਇਹ ਲੰਗਰ ਨਹੀਂ ਲੱਗਾ। 25 ਸਾਲ ਤੋਂ ਲਗਾਤਾਰ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਪਿੰਡਾਂ ਦੇ ਵਿੱਚ ਪਾਰਟੀਆਂ ਬਾਜ਼ੀਆਂ ਹੁੰਦੀਆਂ ਨਾ, ਉਹਨਾਂ ਤੋਂ ਉੱਪਰ ਉੱਠ ਕੇ ਜਿਹੜੇ ਜਵਾਨ ਨੇ ਸਾਡੇ 2 ਮਹੀਨੇ ਪਹਿਲਾਂ ਸੇਵਾ ਸ਼ੁਰੂ ਕਰ ਦਿੰਦੇ ਹਨ। ਕਈ ਵਾਰ ਗਰਮੀਆਂ ਦੇ ਵਿੱਚ ਪਹਿਲਾਂ ਬਾਲਣ ਵੱਢਣਾ ਪੈਂਦਾ ਵਾ ਤੇ ਉਹ ਮਤਲਬ ਕਮੇਟੀ ਵਾਂਗੂ ਕੰਮ ਕਰਦੇ ਆ, ਜਿੱਥੇ ਵੀ ਬੁਲਾਈਏ ਉੱਥੇ ਆਉਂਦੇ ਆ ਪਾਰਟੀ ਤੋਂ ਉੱਪਰ ਉੱਠ ਕੇ। ਇਹ ਇੱਕ ਬਹੁਤ ਵਧੀਆ ਗੱਲ ਆ ਸਾਡੇ ਪਿੰਡ ਵਾਸਤੇ ਤੇ ਲੰਗਰ ਬਹੁਤ ਬੁਲੰਦੀਆਂ ਦੇ ਵਿੱਚ ਆ। ਮੈਂ ਵਾਹਿਗੁਰੂ ਇੱਦਾਂ ਹੀ ਕਿਰਪਾ ਕਰੇ ਤੇ ਹੋਰ ਤਰੱਕੀਆਂ ਕਰੇ। ਮੈਂ ਉਦੋਂ ਫੌਜ ਭਰਤੀ ਹੋਇਆ 2001 ਸੰਨ ਦੇ ਵਿੱਚ, ਉਦੋਂ ਤੋਂ ਲੰਗਰ ਚੱਲ ਰਿਹਾ। ਮੈਂ ਆਪਣੀ ਡਿਊਟੀ ਕਰਕੇ ਪੈਨਸ਼ਨ ਵੀ ਆ ਗਿਆ ਵਾਂ ਤੇ ਲੰਗਰ ਉੱਦਾਂ ਹੀ ਬਰਕਰਾਰ ਆ। ਕਈ ਵਿਚਾਰੇ ਸਾਡੇ ਬੰਦੇ ਵਿੱਚੋਂ ਵਿਛੜ ਵੀ ਚੁੱਕੇ ਆ ਜਿਨ੍ਹਾਂ ਦਾ ਲੰਗਰ ਵਿੱਚ ਬਹੁਤ ਯੋਗਦਾਨ ਸੀ।
ਤੇ ਅਸੀਂ ਉਹਨਾਂ ਨੂੰ ਵੀ ਚਲੋ ਸ਼ਰਧਾਂਜਲੀ ਦਿੰਦੇ ਹਾਂ। ਤੇ ਬਾਕੀ ਜੋ ਸਾਡੇ ਵਿਦੇਸ਼ਾਂ ਵਿੱਚ ਲੜਕੇ ਗਏ ਆ, ਉਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈ। ਉਹਨਾਂ ਨੇ ਸਾਨੂੰ ਬੜਾ ਪ੍ਰੇਰਿਤ ਕੀਤਾ ਹੈ ਕਿ ਇਹ ਜਿਹੜੀ ਚੀਜ਼ ਆ, ਇਹ ਬੰਦ ਨਹੀਂ ਹੋਣੀ ਚਾਹੀਦੀ। ਇਹ ਲਗਾਤਾਰ ਇੱਦਾਂ ਹੀ ਕੰਟੀਨਿਊ ਆਪਾਂ ਰੱਖਾਂਗੇ ਜਿੰਨਾ ਚਿਰ ਅਸੀਂ ਹੈਗੇ ਹਾਂ। ਅਗਾਂਹ ਆਪਣੇ ਬੱਚਿਆਂ ਨੂੰ ਦੱਸ ਕੇ ਜਾਵਾਂਗੇ ਵੀ ਇਹ ਲੰਗਰ ਜਿਹੜਾ ਤੁਸੀਂ ਕੰਟੀਨਿਊ ਰੱਖਣਾ ਵਾ। ਕੋਈ ਵੀ ਪਿੰਡ ਦੀ ਗੱਲਬਾਤ ਹੁੰਦੀ, ਉਹਨੂੰ ਉਹ ਤੋਂ ਉੱਪਰ ਉੱਠ ਕੇ ਮਤਲਬ ਸਾਡੇ ਪਿੰਡ ਦੇ ਜਿਹੜੇ ਬੱਚੇ ਆ, ਉਹ ਸੇਵਾ ਵੱਲ ਪ੍ਰੇਰਿਤ ਹੁੰਦੇ ਆ। ਅਸੀਂ ਉਹਨਾਂ ਨੂੰ ਇਹੋ ਧੰਨਵਾਦੀ ਉਹਨਾਂ ਸਾਰਿਆਂ ਦੇ ਕਿ ਜਿਹੜਾ ਉਹਨਾਂ ਮਾਪਿਆਂ ਦੇ ਧੰਨਵਾਦੀ ਕਿ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੱਥੇ ਭੇਜਿਆ ਤੇ ਇਹ ਲੰਗਰ ਨੂੰ ਬੁਲੰਦੀ ਵੱਲ ਲੈ ਕੇ ਜਾ ਰਹੇ ਆ। ਤੇ ਇੱਦਾਂ ਹੀ ਅਗਾਂਹ ਤੋਂ ਅਸੀਂ ਉਹਨਾਂ ਦੇ ਮਾਂ ਪਿਓ ਨੂੰ ਬੇਨਤੀ ਕਰਦੇ ਹਾਂ ਕਿ ਇੱਦਾਂ ਹੀ ਪਾਰਟੀ ਬਾਜ਼ੀ ਨੂੰ ਇੱਕ ਸਾਈਡ 'ਤੇ ਰੱਖ ਕੇ ਤੇ ਨੌਜਵਾਨ ਜਿਹੜੇ ਆ ਜੁੜੇ ਰਹਿਣ ਇੱਦਾਂ ਹੀ ਤੇ ਸੇਵਾ ਕਰਦੇ ਰਹਿਣ ਤੇ ਇੱਥੇ ਆਪਣਾ ਮਹਾਰਾਜ ਦੇ ਲੜ ਲੱਗੇ ਰਹਿਣ। ਮਹਾਰਾਜ ਦੇ ਲੜ ਲੱਗਣਗੇ, ਆਪੇ ਬੱਚੇ ਸਿੱਧੀ ਰਾਹ ਚੱਲਣਗੇ। ਤੇ ਬੱਚੇ ਜਿਹੜੇ ਨਸ਼ਾ ਕਰਦੇ, ਉਹ ਮਹਾਰਾਜ ਟੁੱਟੇ ਆ, ਇਸੇ ਕਰਕੇ ਨਸ਼ਾ ਕਰਦੇ ਆ। ਸਾਡੀ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਇੱਥੇ ਆਪਣੇ ਜ਼ਿਲ੍ਹੇ ਦੇ ਲਾਗੇ ਗੁਰਦੁਆਰਾ ਸਾਹਿਬ, ਉੱਥੇ ਜਾਓ, ਸੇਵਾ ਕਰੋ, ਤੁਹਾਡਾ ਮਨ ਜਿਹੜਾ ਵਾ ਸ਼ੁੱਧ ਹੋਊਗਾ। ਜਦੋਂ ਮਨ ਸ਼ੁੱਧ ਹੋ ਗਿਆ, ਆਪਣੇ ਆਪ ਤੁਸੀਂ ਨਸ਼ੇ ਤੋਂ ਰਹਿਤ ਹੋ ਜਾਓਗੇ। ਸਾਡੀ ਤਾਂ ਇਹੋ ਹੀ ਮਤਲਬ ਬੇਨਤੀ ਹੈ ਇਲਾਕਾ ਨਿਵਾਸੀ ਦੇ ਜੋ ਬੱਚੇ ਆ।
ਦੇਖੋ ਜੀ, ਅਸੀਂ ਤੇ ਇਹ ਕਵਾਂਗੇ, ਇੱਕ ਤੇ ਅੱਜ ਨਵਾਂ ਸਾਲ ਆ ਸਾਡਾ, 556 ਸਾਲ ਸਾਡੇ ਬੀਤ ਗਏ ਆ। 557ਵਾਂ ਸਾਲ ਜਿਹੜਾ ਅੱਜ ਨਵਾਂ ਸਾਲ ਦਾ ਜਿਹੜਾ ਵਰ੍ਹਾ ਉਹ ਚੜ੍ਹਿਆ ਵਾ ਤੇ ਸੰਗਤਾਂ ਦਾ ਸਹਿਯੋਗ ਬੜਾ ਵਾ। ਬੱਚੇ ਬਹੁਤ ਸਹਿਯੋਗ ਕਰਦੇ ਆ, ਤਨ ਮਨ ਧਨ ਨਾਲ ਜਿਹੜੀ ਸੰਗਤ ਆ ਸਾਡੀ ਇਹ ਸੇਵਾ ਕਰਦੀ ਆ ਤੇ 25 ਸਾਲ ਤੋਂ ਇਸੇ ਤਰ੍ਹਾਂ ਸਹਿਯੋਗ ਬਰਕਰਾਰ ਰਿਹਾ। ਇੱਥੇ ਬੀਬੀਆਂ ਵੀ ਵੱਧ ਤੋਂ ਵੱਧ ਸੇਵਾ ਕਰਦੀਆਂ, ਜਿਹੜੇ ਵੀਰ ਆ ਉਹ ਵੀ ਵੱਧ ਤੋਂ ਵੱਧ ਸੇਵਾ ਕਰਦੇ ਆ। ਇਸ ਕਰਕੇ ਬਹੁਤ ਪ੍ਰੇਮ ਪਿਆਰ ਦੇ ਨਾਲ ਇਹ ਸਾਰੀ ਸੰਗਤ ਜਿਹੜੀ ਆ ਇਹ ਸੇਵਾ ਕਰਦੀ ਆ। ਇਸ ਕਰਕੇ ਅਸੀਂ ਇਹ ਸਾਰੇ ਵਧਾਈ ਦੇ ਪਾਤਰ ਆ ਤੇ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਸਾਡਾ ਸਹਿਯੋਗ ਬਣਾਈ ਰੱਖਣ, ਸੰਗਤ ਦੇ ਨਾਲ ਪ੍ਰੇਮ ਬਣਿਆ ਰਹੇ ਤੇ ਸੇਵਾ ਨਿਭਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਲੰਗਰ ਸ੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਸਬੰਧ ਵਿੱਚ ਹਰ ਸਾਲ ਲਾਇਆ ਜਾਂਦਾ ਹੈ। ਤਕਰੀਬਨ ਅੱਜ ਤੋਂ ਕੋਈ 24-25 ਸਾਲ ਪਹਿਲੋਂ ਆਰੰਭ ਹੋਇਆ ਸੀ ਤੇ ਅੱਜ 25 ਸਾਲ ਹੋ ਗਏ ਲੰਗਰ ਚੱਲਦੇ ਨੂੰ। ਸਾਨੂੰ ਇਲਾਕੇ ਦੀ ਸੰਗਤ ਵੱਲੋਂ, ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ, ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਬਿਆਸ ਦੇ ਪਿੰਡ ਜੱਲੂਵਾਲ ਦੀ ਸੰਗਤ ਦੇ ਸਹਿਯੋਗ ਨਾਲ ਸਾਨੂੰ ਹਰ ਹਰ ਸਾਲ ਬਹੁਤ ਸਹਿਯੋਗ ਮਿਲਦਾ ਵਾ ਤੇ ਲੰਗਰ ਲਾਇਆ ਜਾਂਦਾ ਵਾ ਜੀ।
ਸਾਡੇ ਜੋ ਇਲਾਕਾ ਬਿਆਸ ਤੇ ਹੋਰ ਇਲਾਕੇ ਦੀ ਸੰਗਤ ਪਿੰਡ ਜੱਲੂਵਾਲ ਤੋਂ ਬਹੁਤ ਸਹਿਯੋਗ ਮਿਲ ਰਿਹਾ ਇਹਨਾਂ ਦਾ, ਵੀਰਾਂ ਦਾ, ਜੋ 24 ਸਾਲ ਹੋ ਗਏ ਆ, 25 ਸਾਲ 'ਚ ਜਾ ਚੁੱਕਾ ਵਾ। ਤੇ NRI ਵੀਰ ਵੀ ਬਹੁਤ ਸਾਨੂੰ ਸਹਿਯੋਗ ਦੇ ਰਹੇ ਆ ਤੇ ਜੋ ਵੀ ਇਹਨਾਂ ਵੀਰਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ। ਇਹ ਵਧਾਈ ਦੇ ਪਾਤਰ ਆ। ਅਸੀਂ ਇਹ ਵੀਰਾਂ ਨੂੰ ਫੇਰ ਬੇਨਤੀ ਕਰਦੇ ਆ ਵੀ ਸਾਡਾ ਵੱਧ ਚੜ੍ਹ ਕੇ ਹਰ ਸਾਲ ਹੋਰ ਸਹਿਯੋਗ ਦਿਓ, ਕਿਉਂਕਿ ਇਹ ਲੰਗਰ ਦੀ ਹੋਰ ਮਹਾਰਾਜ ਕਿਰਪਾ ਕਰੇ, ਵੱਧ ਚੜ੍ਹ ਕੇ ਲੰਗਰ, ਗੁਰੂ ਕੇ ਲੰਗਰ ਹੋਰ ਤਰੱਕੀ ਬਖਸ਼ੇ ਲੰਗਰ ਨੂੰ। ਇੰਨੀਆਂ ਕੁ ਬੇਨਤੀਆਂ ਅਸੀਂ ਕਰਦੇ ਖਿਮਾ ਜਾਚਕ ਹਾਂ। ਇਹ ਜਿੰਨੀ ਵੀ ਸੰਗਤ ਸ੍ਰੀ ਅਨੰਦਪੁਰ ਸਾਹਿਬ ਨੂੰ ਆਉਂਦੀ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਆ ਇਹਨਾਂ ਨੂੰ। ਜੀ ਆਇਆਂ ਜੀ।
ਜੋ ਲੰਗਰ ਪਿੰਡ ਮਹਿਸਮਪੁਰ ਦੀ ਸੰਗਤ ਵੱਲੋਂ ਇੱਥੇ 2001 ਤੋਂ ਲਾਇਆ ਜਾਂਦਾ ਹੈ, ਜੋ ਇਲਾਕੇ ਦੀ ਸੰਗਤ, ਜੋ ਪਿੰਡ ਜੱਲੂਵਾਲ ਦੀ ਸੰਗਤ, ਜੋ ਲੰਗਰ ਪਕਾ ਕੇ, ਸਬਜ਼ੀਆਂ ਬਣਾ ਕੇ, ਜੋ ਸੇਵਾ ਬਣਾ ਕੇ ਇੱਥੇ ਲੰਗਰ ਦੇ ਬਣਾ ਕੇ ਲਿਆਉਂਦੇ ਹਨ। ਉਹ 4 ਦਿਨ 5 ਦਿਨ ਦੀ ਸੇਵਾ ਜੋ ਆ ਆਪਣੇ ਪਿੰਡ ਜੱਲੂਵਾਲ ਤੋਂ ਬਣਾ ਕੇ ਗੁਰਦੁਆਰਾ ਸਾਹਿਬ ਤੋਂ ਇੱਥੇ ਲਿਆਉਂਦੇ ਹਨ। ਟਰਾਲੀਆਂ ਟਰੈਕਟਰ ਲੈ ਕੇ ਆਉਂਦੀ ਆ, ਉਹਨਾਂ ਦਾ ਬਹੁਤ ਸੰਗਤ ਦਾ ਧੰਨਵਾਦ ਆ। ਆਪਾਂ ਜੀ ਆਇਆਂ ਆਖਦੇ ਹਰ ਹੀ ਸੰਗਤ ਨੂੰ ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।